ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਦੀ ਜਿਹੜੀ ਅੱਜ ਦੀ ਕਥਾ, ਉਹ ਇੱਕ ਕਿੱਸਾ ਕਹਾਣੀ ਹੈ, ਇੱਕ ਵਾਕਿਆ ਵਾ। ਉਸ ਵਾਕਿਆ ਦਾ ਵਿੱਚ ਇੱਕ ਬਹੁਤ ਵੱਡਾ ਸਬਕ ਹੈ ਤੇ ਵਾਕਿਆ ਵੀ ਬਹੁਤ ਹੀ ਪਿਆਰਾ, ਸੁਣਨ ਵਾਲਾ, ਕਿਉਂਕਿ ਵਾਕਿਆ ਜਿਹੜਾ ਇੱਕ ਨਵੇਂ ਨਵੇਲੇ ਸ਼ਾਦੀਸ਼ੁਦਾ ਜੋੜੇ ਦਾ ਵਾ ਕਿ ਇੱਕ ਨਵੀਂ ਦੁਲਹਨ ਤੇ ਇੱਕ ਨਵਾਂ ਦੁਲਹਾ ਸਮੁੰਦਰ ਦੇ ਵਿੱਚ, ਦਰਿਆ ਦੇ ਵਿੱਚ ਸਫ਼ਰ ਕਰਦੇ ਆ ਤੇ ਉੱਥੇ ਉਹਨਾਂ ਦੇ ਨਾਲ ਇੱਕ ਵਾਕਿਆ ਪੇਸ਼ ਆ ਜਾਂਦਾ, ਯਕਦਮ ਤੂਫਾਨ ਆ ਜਾਂਦਾ ਵਾ ਤੇ ਕਿਸ ਤਰ੍ਹਾਂ ਫਿਰ ਦੁਲਹਨ ਪਰੇਸ਼ਾਨ ਹੋ ਜਾਂਦੀ ਹੈ, ਪਰ ਦੁਲਹਾ ਜਿਹੜਾ ਉਹ ਪਰੇਸ਼ਾਨ ਨਹੀਂ ਹੁੰਦਾ। ਸਾਰਾ ਵਾਕਿਆ ਬਹੁਤ ਹੀ ਜ਼ਬਰਦਸਤ ਹੈ, ਬਹੁਤ ਹੀ ਇੰਟਰਸਟਿੰਗ ਹੈ। ਫਿਰ ਇਸ ਕਥਾ ਦੇ ਵਿੱਚ ਇੱਕ ਹੋਰ ਵਾਕਿਆ ਵੀ ਦੱਸਦੇ ਆ ਬਾਬਾ ਫਰੀਦ ਸ਼ੱਕਰਗੰਜ ਰਹਿਮਤੁੱਲਾਹ ਅਲੈਹ ਦਾ, ਗਿਆਨੀ ਸੰਤ ਸਿੰਘ ਮਸਕੀਨ ਹੋਣੀ। ਉਹ ਵੀ ਵਾਕਿਆ ਬਹੁਤ ਖੂਬਸੂਰਤ ਹੈ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਨਵ ਵਿਆਹਤਾ ਜੋੜਾ, ਦੁਲਹਾ ਤੇ ਦੁਲਹਨ, ਲਾੜਾ ਤੇ ਲਾੜੀ, ਵਿਆਹ ਤੋਂ ਬਾਅਦ ਦਰਿਆ ਤੇ ਸੈਰ ਕਰਨ ਗਏ ਨੇ। ਇੱਕ ਬੇੜੀ ਕਿਰਾਏ ਤੇ ਲਈ ਹੈ ਤੇ ਬੇੜੀ 'ਚ ਬੈਠ ਗਏ ਨੇ। ਚੱਪੂ ਚਲਾ ਰਿਹਾ ਹੈ ਲਾੜਾ, ਕੋਲ ਬੈਠੀ ਹੈ ਪਤਨੀ ਲਾੜੀ। ਚੱਪੂ ਚਲਾਉਂਦਿਆਂ ਚਲਾਉਂਦਿਆਂ ਦਰਿਆ ਦੇ ਵਿਚਕਾਰ ਚਲੇ ਗਏ, ਗੱਲਾਂ ਬਾਤਾਂ ਕਰਦਿਆਂ। ਇਤਨੇ 'ਚ ਦਰਿਆ ਦੇ 'ਚ ਅਚਾਨਕ ਤੂਫਾਨ ਆ ਗਿਆ, ਹੜ੍ਹ ਆ ਗਿਆ ਤੇ ਜ਼ੋਰ ਦੀ ਹਵਾ, ਕਿਸ਼ਤੀ ਡੋਲਣ ਲੱਗ ਪਈ। ਲਾੜੀ ਘਬਰਾ ਗਈ, ਭੈਭੀਤ ਹੋ ਗਈ। ਉਹਨੂੰ ਤੇ ਦਿਸ ਪਿਆ ਡੁੱਬੇ ਤੇ ਡੁੱਬੇ। ਪਾਣੀ ਹੜ੍ਹ ਤੇ ਆ ਗਿਆ, ਉੱਚੀਆਂ ਉੱਚੀਆਂ ਲਹਿਰਾਂ, ਹਵਾ ਜ਼ੋਰ ਦੀ ਚੱਲਣ ਲੱਗ ਪਈ ਹੈ। ਹੁਣ ਇੱਕ ਦਰਿਆ ਦੇ ਚ ਹੜ੍ਹ, ਇੱਕ ਜ਼ੋਰ ਦੀ ਹਵਾ, ਕਿਵੇਂ ਬਚਾਂਗੇ? ਡਰਦੀ ਹੋਈ ਕਹਿ ਰਹੀ ਹੈ ਆਪਣੇ ਪਤੀ ਨੂੰ, ਲਾੜੇ ਨੂੰ, ਕਿਵੇਂ ਬਚਾਂਗੇ ਇਸ ਤੂਫਾਨ ਤੋਂ? ਇੰਨੀ ਬੇੜੀ ਡੋਲ ਰਹੀ ਹੈ। ਭੈਭੀਤ ਹੋ ਗਈ। ਲਾੜਾ ਹੱਸ ਪਿਆ। ਲਾੜੀ ਕਹਿੰਦੀ, ਕੋਈ ਹੱਸਣ ਦਾ ਵੇਲਾ ਹੈ? ਜ਼ਿੰਦਗੀ ਮੌਤ ਦੇ ਮੂੰਹ 'ਚ ਪਈ ਹੋਈ ਹੈ, ਬੇੜੀ ਡੋਲ ਰਹੀ ਹੈ, ਫਸ ਗਏ ਹਾਂ। ਕਹਿੰਦੇ ਨੇ ਲਾੜੇ ਨੇ ਜੋ ਅਜੇ ਕਿਰਪਾਨ ਪਹਿਨੀ ਹੋਈ ਸੀ, ਭਾਰਤ ਦੇ ਵਿੱਚ ਲਾੜਾ ਕਿਰਪਾਨ ਪਹਿਨਦਾ ਹੈ, ਉਹਨੇ ਕੱਢ ਕੇ ਲਾੜੀ ਦੀ ਗਰਦਨ ਤੇ ਰੱਖ ਦਿੱਤੀ। ਉਹ ਹੱਸਣ ਲੱਗ ਪਈ ਜ਼ੋਰ ਦੀ। ਲਾੜਾ ਕਹਿੰਦਾ ਹੈ, ਤੇਜ਼ ਧਾਰ ਕਿਰਪਾਨ ਮੈਂ ਤੇਰੀ ਗਰਦਨ ਤੇ ਰੱਖੀ ਏ, ਤੂੰ ਹੱਸਦੀ ਹੈ? ਕਹਿੰਦੀ, ਹੱਸਿਆ ਨਾ, ਕਿਰਪਾਨ ਤੇਰੇ ਹੱਥਾਂ 'ਚ ਹੈ ਨਾ, ਤੇਰੇ ਹੱਥ ਮੈਨੂੰ ਚੰਗੇ ਲੱਗਦੇ ਨੇ, ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਚੰਗਾ ਲੱਗਦਾ ਹੈ, ਚੰਗਾ ਲੱਗਦਾ। ਤੇਰੇ ਹੱਥ ਮੈਨੂੰ ਪਿਆਰੇ ਲੱਗਦੇ ਨੇ, ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਪਿਆਰਾ ਹੈ, ਭਾਵੇਂ ਖੰਜਰ ਹੈ। ਤੂੰ ਕਿਹਾ ਮੈਨੂੰ, ਮੈਂ ਹੱਸਿਆ ਕਿਉਂ ਆ? ਇਹ ਤੂਫਾਨ ਪਰਮਾਤਮਾ ਦੇ ਹੱਥ 'ਚ ਹੈ, ਇਹ ਹੜ੍ਹ ਪਰਮਾਤਮਾ ਦੇ ਹੱਥ 'ਚ ਹੈ। ਮੈਨੂੰ ਪਰਮਾਤਮਾ ਪਿਆਰਾ ਲੱਗਦਾ ਹੈ, ਤੂਫਾਨ ਵੀ ਪਿਆਰਾ ਹੈ, ਇਹ ਤੂਫਾਨ ਵੀ ਪਿਆਰਾ। ਬਾਬੇ ਫਰੀਦ ਦਾ ਇੱਕ ਸ਼ਲੋਕ ਤੁਹਾਨੂੰ ਸੁਣਾਵਾਂ। ਬਾਬਾ ਫਰੀਦ ਪਾਕ ਪਟਨ ਦੇ ਵਾਸੀ ਸਨ। ਸ਼ਾਇਦ ਕਿਸੇ ਪੁਰਾਣੇ ਬਜ਼ੁਰਗ ਨੂੰ ਪਤਾ ਹੋਵੇ ਕਿ ਨਹੀਂ, ਦਾਸ ਦੇ ਪਿੱਛੇ ਉਸੇ ਇਲਾਕੇ ਚੋਂ ਆਇਆ। ਦਰਿਆ ਸਿੰਧ ਦੇ ਕਿਨਾਰੇ ਇੱਕ ਛੋਟਾ ਜਿਹਾ ਕਸਬਾ ਸੀ ਪਾਕ ਪਟਨ। ਹੁਣ ਤੇ ਉੱਥੇ ਪਾਕਿਸਤਾਨ ਗੌਰਮੈਂਟ ਨੇ 4 ਕਰੋੜ ਰੁਪਇਆ ਖਰਚ ਕਰਕੇ ਬਾਬੇ ਫਰੀਦ ਦਾ ਮਕਬਰਾ ਬਣਾਇਆ ਹੈ, ਬਹੁਤ ਵੱਡਾ, ਬੜੀ ਵੱਡੀ ਦਰਗਾਹ ਬਣਾਈ ਹੈ। ਉਦੋਂ ਛੋਟੀ ਸੀ। ਬਾਬਾ ਫਰੀਦ ਪਾਕ ਪਟਨ ਰਹਿੰਦੇ ਸਨ। ਪਾਕ ਪਟਨ ਜ਼ਿਲ੍ਹਾ ਮੁਲਤਾਨ ਦਾ ਇੱਕ ਛੋਟਾ ਜਿਹਾ ਕਸਬਾ ਸੀ, ਦਰਿਆ ਸਿੰਧ ਕੋਲ ਵਗਦਾ ਸੀ। ਇੱਕ ਦਿਨ ਦਰਿਆ ਸਿੰਧ ਬੜਾ ਹੜ੍ਹ ਤੇ ਆਇਆ। ਸ਼ਾਇਦ ਆਪ ਨੂੰ ਪਤਾ ਹੋਵੇ, ਦੇਸ਼ ਦੀ ਵੰਡ ਤੋਂ ਪਹਿਲੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਦਰਿਆ ਦਰਿਆ ਸਿੰਧ ਸੀ। ਪੰਜਾਬ ਦੇ ਪੰਜੇ ਦਰਿਆ ਉਹਦੇ 'ਚ ਮਿਲਦੇ ਨੇ। ਫਿਰ ਫਰੰਟੀਅਰ ਦੇ ਦੋ ਦਰਿਆ ਗੰਬੀਲਾ ਤੇ ਕੁਰਮ ਉਸੇ ਵਿੱਚ ਮਿਲਦੇ ਨੇ। ਇੱਕ ਕਾਬਲ ਦਾ ਦਰਿਆ ਹੈ, ਉਹ ਵੀ ਉਸ ਦੇ ਚ ਆ ਕੇ ਮਿਲਦਾ ਹੈ। ਬਹੁਤ ਸਾਰੇ ਦਰਿਆਵਾਂ ਨੂੰ ਲੈ ਕੇ ਉਹ ਜਾ ਕੇ ਅਰਬ ਦੀ ਖਾੜੀ 'ਚ ਲੀਨ ਆਉਂਦਾ ਹੈ। ਬਹੁਤ ਵੱਡਾ ਦਰਿਆ ਹੈ। ਦੇਸ਼ ਦੀ ਵੰਡ ਦੇ ਨਾਲ ਉਹ ਦਰਿਆ ਉਧਰ ਚਲਾ ਗਿਆ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਹੜ੍ਹ ਤੇ ਆਇਆ ਦਰਿਆ ਤੇ ਉਹਨੇ ਢਾਹ ਲਾਣੀ ਸ਼ੁਰੂ ਕੀਤੀ ਪਿੰਡ ਨੂੰ। ਇੱਕ ਦੋ ਮਕਾਨ ਵੀ ਢਹਿ ਗਏ। ਸਾਰੇ ਲੋਕ ਭੱਜੇ ਹੋਏ ਆਏ ਬਾਬੇ ਫਰੀਦ ਕੋਲ। ਉਹ ਤੁਸੀਂ ਖੁਦਾ ਵਾਲੇ ਹੋ, ਤੁਸੀਂ ਸਾਈਂ ਲੋਕ ਹੋ, ਕੋਈ ਖੁਦਾ ਨੂੰ ਦੁਆ ਕਰੋ, ਇਹ ਜਿਹੜੀ ਢਾਹ ਲੱਗੀ ਹੋਈ ਹੈ ਇਹ ਤੇ ਸਾਡਾ ਪਿੰਡ ਤਬਾਹ ਹੋ ਜਾਏਗਾ। ਕਿਤਨੀਆਂ ਖੇਤੀਆਂ ਨਾਸ ਹੋ ਗਈਆਂ, ਕਿਤਨੀ ਫਸਲ ਤਬਾਹ ਹੋ ਗਈ, ਤੇ ਹੁਣ ਕਸਬੇ ਨੂੰ ਢਾਹ ਲੱਗ ਗਈ ਹੈ।
ਬਾਬਾ ਫਰੀਦ ਸਾਰਿਆਂ ਦੇ ਨਾਲ ਦਰਿਆ ਦੇ ਕੰਢੇ ਤੇ ਆਏ ਔਰ ਇਹ ਗਾਥਾ ਉਹਨਾਂ ਦੇ ਇੱਕ ਸ਼ਲੋਕ ਦੇ ਵਿੱਚ ਝਲਕਦੀ ਹੈ। ਫਰੀਦਾ ਕੰਧੀ ਵੈਣ ਨਾ ਢਾਏ, ਤੋ ਵੀ ਲੇਖਾ ਦੇਵਣਾ। ਐ ਦਰਿਆ ਢਾਹ ਨਾ ਲਾ, ਲੇਖਾ ਤੂੰ ਵੀ ਦੇਵੇਂਗਾ। ਡੋਬ ਨਾ ਪਿੰਡ ਨੂੰ, ਲੇਖਾ ਤੂੰ ਵੀ ਦੇਵੇਂਗਾ। ਇਸ ਵਾਸਤੇ ਖਾਮੋਸ਼ ਹੋ ਜਾ। ਕੰਧੀ ਵੈਣ ਨਾ ਢਾਏ, ਤੋ ਵੀ ਲੇਖਾ ਦੇਵਣਾ। ਇਤਨਾ ਕਹਿਣਾ ਸੀ, ਪਹਿਲੇ ਨਾਲੋਂ ਵੀ ਜ਼ਿਆਦਾ ਹੜ੍ਹ ਆ ਗਿਆ, ਤਿੰਨ ਚਾਰ ਮਕਾਨ ਤੇ ਇੱਕਦਮ ਢੇਰੀ ਢੇਰੀ ਹੋ ਗਏ। ਸਾਰਿਆਂ ਨੇ ਕਿਹਾ, ਬਾਬਾ ਜੀ ਤੁਹਾਡੇ ਕਹਿਣੇ ਦਾ ਤੇ ਉਲਟਾ ਹੀ ਅਸਰ ਹੋਇਆ ਹੈ। ਫਰੀਦ ਕਹਿਣ ਲੱਗੇ, ਸਾਰੇ ਸਜਦਾ ਕਰੋ, ਸਾਰੇ ਹੁਣ ਦੁਆ ਕਰੋ। ਇਹ ਅਸਲ ਗੱਲ ਇਹ ਹੈ ਜੋ ਮੇਰੀ ਸਮਝ 'ਚ ਆਈ ਹੈ, ਜਿੱਧਰ ਰੱਬ ਰਜਾਏ ਵੈਣ ਤੇ ਦਾਉ ਗਾਉ ਕਰੇ। ਇਹ ਸ਼ਲੋਕ ਇਹ ਤੇ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਪਿਆ। ਤੇ ਜੇ ਹੁਣ ਰੱਬ ਨੇ ਹੀ ਢਾਹ ਲਾਈ ਹੋਈ ਹੈ, ਕੋਈ ਗੱਲ ਨਹੀਂ, ਮੱਥਾ ਟੇਕੋ ਰੱਬ, ਪ੍ਰਵਾਨ ਕਬੂਲ। ਸ਼ਲੋਕ ਮੈਂ ਫਿਰ ਤੁਹਾਨੂੰ ਸੁਣਾਵਾਂ। ਫਰੀਦਾ ਕੰਧੀ ਵੈਣ ਨ ਢਾਏ, ਤੋ ਵੀ ਲੇਖਾ ਦੇਵਣਾ, ਜਿੱਧਰ ਰੱਬ ਰਜ਼ਾਏ ਵੈਣ ਤੇ ਦਾਉ ਗਾਉ ਕਰੇ। ਇਹ ਤੇ ਰੱਬ ਦੀ ਰਜ਼ਾ ਵਿੱਚ ਚੱਲ ਰਿਹਾ, ਜਿੱਧਰ ਪਰਮਾਤਮਾ ਦਾ ਹੁਕਮ ਹੈ ਚੱਲ ਰਿਹਾ। ਸਜਦਾ ਕਰੋ, ਸਾਰੇ ਦੁਆ ਕਰੋ। ਜਦ ਸਾਰਿਆਂ ਨੇ ਮੱਥਾ ਟੇਕਿਆ ਨਾ, ਕਹਿੰਦੇ ਦਰਿਆ ਪਿੱਛੇ ਹਟਣਾ ਸ਼ੁਰੂ ਹੋ ਗਿਆ। ਰਜ਼ਾ ਨੂੰ ਕਬੂਲ ਕੀਤਾ, ਪਾਕ ਪਟਨ ਕਸਬਾ ਬਚ ਗਿਆ। ਉਦੋਂ ਜਿਸ ਨੂੰ ਪਰਮਾਤਮਾ ਨਾਲ ਪਿਆਰ ਹੋਵੇ ਤਾਂ ਪਰਮਾਤਮਾ ਤੋਂ ਜਨਮ ਆਇਆ ਉਹਨੂੰ ਪਿਆਰਾ ਲੱਗਦਾ ਹੈ, ਪਰ ਪਰਮਾਤਮਾ ਤੋਂ ਹੀ ਮਰਨਾ ਹੁੰਦਾ ਹੈ, ਉਹ ਵੀ ਉਹਨੂੰ ਪਿਆਰਾ ਲੱਗਦਾ ਹੈ। ਜਵਾਨੀ ਵੀ ਕਬੂਲ, ਬੁਢੇਪਾ ਵੀ ਕਬੂਲ, ਇੱਜ਼ਤ ਵੀ ਕਬੂਲ, ਬੇਇੱਜ਼ਤੀ ਵੀ ਕਬੂਲ, ਉਹਨੂੰ ਦੋਵੇਂ ਕਬੂਲ ਹੈ। फूल खिलता है मुरझाने का तख़य्युल लेकर, जिसे हंसता हुआ पाओगे वो परेशान होगा। ਫੁੱਲ ਖਿੜਦੇ ਨੇ, ਮੁਰਝਾਉਂਦੇ ਨੇ, ਹਾਸਿਆਂ ਦੇ ਥੱਲੇ ਰੋਣੇ ਛੁਪੇ ਪਏ ਨੇ। ਸੰਤ ਨੂੰ, ਪੂਰਨ ਪੁਰਖ ਨੂੰ ਇਹ ਦੂਜਾ ਲੱਛਣ ਹੈ ਕਿ ਉਹਨੂੰ ਇਹ ਦੋਵੇਂ ਕਬੂਲ ਹੋ ਗਏ।
ਕਿਉਂ? ਉਹਨੂੰ ਪਤਾ ਹੈ ਸੰਸਾਰ ਇਹ ਦੋ ਰੰਗੀ ਹੈ। ਇਹ ਦੂਜਾ ਲੱਛਣ ਹੈ, ਸਤਿਗੁਰੂ ਕਹਿੰਦੇ ਨੇ, ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਤੀਸਰਾ ਲੱਛਣ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਉਹਦੀ ਦਇਆ ਸਾਰਿਆਂ ਜੀਵਾਂ ਤੇ ਹੁੰਦੀ ਹੈ, ਇਹ ਨਹੀਂ ਕਿਸੇ ਦੀ ਦਇਆ ਕਿਸੇ ਤੇ ਨਹੀਂ। ਜਿਵੇਂ ਸੂਰਜ ਦੀ ਰੋਸ਼ਨੀ ਸਾਂਝੀ ਹੈ, ਹਿੰਦੂ ਨੂੰ ਚਾਨਣਾ ਮਿਲਦਾ ਹੈ, ਮੁਸਲਮ ਨੂੰ ਚਾਨਣਾ ਮਿਲਦਾ ਹੈ, ਈਸਾਈ ਨੂੰ ਚਾਨਣਾ ਮਿਲਦਾ ਹੈ, Sikh ਨੂੰ ਮਿਲਦਾ ਹੈ, ਜੈਨ ਬੌਧ ਨੂੰ ਮਿਲਦਾ ਹੈ, ਯਹੂਦੀ ਪਾਰਸੀ ਨੂੰ ਮਿਲਦਾ ਹੈ, ਕੋਈ ਸੂਰਜ ਵਿਤਕਰਾ ਕਰਦਾ? ਸੂਰਜ ਸਾਰਿਆਂ ਨੂੰ ਹੀ ਚਾਨਣਾ ਦਿੰਦਾ ਹੈ। ਜਿਹੜਾ ਉਸ ਮਹਾ ਸੂਰਜ ਦੇ ਨਾਲ ਜੁੜ ਜਾਂਦਾ ਹੈ, ਉਹਦੀ ਦਇਆ ਸਾਰਿਆਂ ਤੇ ਹੁੰਦੀ ਹੈ, ਵਿਤਕਰਾ ਨਹੀਂ ਆਉਂਦਾ। ਜੋ ਵਿਤਕਰਾ ਕਰਨ ਵਾਲਾ ਹੋਵੇਗਾ, ਚਾਹੇ Sikh ਘਰਾਣੇ 'ਚ ਹੈ, ਚਾਹੇ ਹਿੰਦੂ ਘਰਾਣੇ 'ਚ ਹੈ, ਚਾਹੇ ਮੁਸਲਿਮ ਘਰਾਣੇ, ਉਹ ਕੁਝ ਵੀ ਹੋਵੇਗਾ, ਮੁਸਲਮਾਨ ਹੋਵੇਗਾ, Sikh ਹੋਵੇਗਾ, ਭਗਤ ਨਹੀਂ ਹੈ, ਸੰਤ ਨਹੀਂ ਹੈ, ਪੂਰਨ ਪੁਰਖ ਨਹੀਂ ਹੈ। ਪੂਰਨ ਪੁਰਖ ਦੇ ਵਿੱਚ ਵਿਤਕਰਾ ਨਹੀਂ ਆਉਂਦਾ। ਪੂਰਨ ਪੁਰਖ ਦੀ ਦਇਆ ਸਾਰਿਆਂ ਤੇ ਹੁੰਦੀ ਹੈ, ਉਹ ਸਮਦ੍ਰਿਸ਼ਟ ਹੁੰਦਾ ਹੈ, ਸਾਰੇ ਉਹਦੇ ਲਈ ਇੱਕ ਸਮਾਨ ਹੁੰਦੇ ਨੇ। ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ।
ਤੇ ਅੱਜ ਦੀ ਕਥਾ ਆਪਾਂ ਦੇਖੀ ਵੀਰੋ, ਕਥਾ ਬਹੁਤ ਸੋਹਣੀ ਸੀ। ਦੋ ਵਾਕਿਏ ਉਹਨਾਂ ਨੇ ਸੁਣਾਏ, ਦੋਨਾਂ ਦੇ ਵਿੱਚ ਸਬਕ ਸੀ। ਤੁਸੀਂ ਦੇਖ ਹੀ ਲਿਆ ਕਿ ਜਿਹੜਾ ਪਹਿਲਾ ਵਾਕਿਆ ਦੱਸਦੇ ਆ, ਜੇਹੜੇ ਨਵੇਂ ਨਵੇਲੇ ਦੁਲਹਨ ਦੁਲਹਾ ਹੁੰਦੇ, ਦੋ ਜੋੜਾ ਹੁੰਦਾ ਵਾ ਸ਼ਾਦੀਸ਼ੁਦਾ, ਉਹਨਾਂ ਦੇ ਬਾਰੇ ਦੱਸਦੇ ਆ ਕਿ ਜਦੋਂ ਦਰਿਆ ਦੇ ਵਿੱਚ ਸਫ਼ਰ ਕਰਨ ਦੇ ਹੁੰਦੇ ਤੇ ਦਰਿਆ ਦੇ ਵਿੱਚ ਤੂਫਾਨ ਆ ਜਾਂਦਾ ਵਾ, ਤੇ ਉਹ ਜਿਹੜੀ ਦੁਲਹਨ ਹੁੰਦੀ ਉਹ ਡਰਨ ਲੱਗ ਪੈਂਦੀ ਹੈ, ਪਰੇਸ਼ਾਨ ਹੋ ਜਾਂਦੀ ਹੈ। ਲੇਕਿਨ ਦੇਖਦੀ ਹੈ ਕਿ ਜਿਹੜਾ ਨਵਾਂ ਨਵਾਂ ਦੁਲਹਾ ਵਾ ਉਹ ਮੁਸਕਰਾ ਰਿਹਾ, ਹੱਸ ਰਿਹਾ। ਦੁਲਹਨ ਉਹਨੂੰ ਦੇਖ ਕੇ ਕਹਿੰਦੀ ਹੈ ਕਿ ਤੁਸੀਂ ਕਿਉਂ ਹੱਸ ਰਹੇ ਹੋ, ਜਦਕਿ ਅਸਾਂ ਇਸ ਤੂਫਾਨ ਦੇ ਵਿੱਚ ਫਸ ਗਏ ਹਾਂ, ਅਸੀਂ ਮਰਨ ਵਾਲੇ ਹਾਂ। ਤੇ ਉਹ ਆਪਣੀ ਕਿਰਪਾਨ ਕੱਢ ਕੇ ਜਿਹੜਾ ਦੁਲਹਾ ਵਾ ਤੇ ਉਹਦੇ ਗਲੇ ਤੇ ਰੱਖ ਦਿੰਦੇ ਹੈ, ਜਿਹੜੀ ਕਿ ਬੜੀ ਤੇਜ਼ ਧਾਰ ਤਲਵਾਰ ਸੀ ਕਿਰਪਾਨ, ਉਹ ਰੱਖ ਕੇ ਉਹਨਾਂ ਦੇ ਗਲੇ ਤੇ ਕੱਢ ਕੇ ਰੱਖ ਦਿੰਦੇ ਹੈ ਤੇ ਉਹ ਹੱਸਣ ਲੱਗ ਪੈਂਦੀ ਹੈ। ਉਹ ਕਹਿੰਦੇ, ਤੂੰ ਕਿਉਂ ਹੱਸਣ ਡਈ ਹੁਣ? ਕਹਿੰਦੀ ਹੈ ਕਿ ਮੈਨੂੰ ਯਕੀਨ ਹੈ ਕਿਰਪਾਨ ਤੁਹਾਡੇ ਹੱਥ 'ਚ ਮੈਨੂੰ ਬੜੀ ਸੋਹਣੀ ਲੱਗਦੀ ਤੇ ਮੈਨੂੰ ਯਕੀਨ ਹੈ ਕਿ ਤੁਸੀਂ ਜੋ ਵੀ ਕਰੋਗੇ ਮੈਨੂੰ ਉਹ ਸੋਹਣਾ ਲੱਗੇਗਾ। ਮੈਨੂੰ ਤੁਹਾਡੇ ਤੇ ਮੁਕੰਮਲ ਯਕੀਨ ਹੈ, ਭਰੋਸਾ ਹੈ ਕਿ ਤੁਸੀਂ ਮੇਰੇ ਲਈ ਚੰਗਾ ਹੀ ਕਰੋਗੇ। ਤੇ ਇਸੇ ਤਰ੍ਹਾਂ ਜਿਹੜਾ ਦੁਲਹਾ ਵਾ ਉਹ ਵੀ ਫਿਰ ਇਹੀ ਕਹਿੰਦਾ ਕਿ ਮੈਨੂੰ ਵੀ ਰੱਬ ਤੇ ਮੁਕੰਮਲ ਯਕੀਨ ਹੈ, ਇਹ ਤੂਫਾਨ ਰੱਬ ਦੀ ਤਰਫੋਂ ਆਇਆ ਤੇ ਮੈਨੂੰ ਰੱਬ ਦੇ ਉੱਤੇ ਮੁਕੰਮਲ ਭਰੋਸਾ, ਯਕੀਨ ਹੈ ਕਿ ਉਹ ਸਾਨੂੰ ਕਦੀ ਵੀ ਸਾਡੇ ਨਾਲ ਕੋਈ ਮਾੜਾ ਨਹੀਂ ਕਰੇਗਾ, ਸਾਡਾ ਚੰਗਾ ਹੀ ਕਰੇਗਾ।
تے رب جو وی کردا مینوں اوہ سوہنا لگدا۔ ਰੱਬ ਦੇ ਹੱਥ ਦੇ وچ طوفان اے تے ਰੱਬ جو کردا وا مینوں سوہنا لگدا وا۔ تے ایسے طرح بابا فرید شکر گنج رحمت اللہ علیہ دا وی واقعہ اوہناں نے بیان کیتا۔ مطلب ویرو، ایہہ کہن دا ایسے وچ اک سبق ایہہ ہے کہ ਰੱਬ ਦੀ ਰਜ਼ਾ ਤੇ ਰਾਜ਼ੀ ਰਵੋ، ਕਿ ਰੱਬ ਜੋ ਵੀ ਕਰਦਾ ਬਿਹਤਰ ਕਰਦਾ۔ ਅਸੀਂ ਸਿਰਫ اپنا تھوڑا ਫਾਇਦਾ ਦੇਖਣ ਵਾਸਤੇ یا ਨੁਕਸਾਨ ਦੇਖਨੇ ਆਂ ਤੇ ਪਰੇਸ਼ਾਨ ਹੋ ਜਾਂਦੇ ਆਂ، ਤੇ ਫਾਇਦਾ ਦੇਖਨੇ ਖੁਸ਼ ਹੋ ਜਾਂਦੇ ਆਂ۔ ਨਹੀਂ, ਰੱਬ ਦੀ ਰਜ਼ਾ 'ਚ ਰਹੋ ਕਿ ਕੋਈ ਅਗਰ ਤੁਹਾਨੂੰ ਪਰੇਸ਼ਾਨੀ ਆਉਂਦੀ ਹੈ, ਕੋਈ ਨੁਕਸਾਨ ਹੁੰਦਾ, ਤੇ ਕੰਮ ਬਹੁਤ ਮੁਸ਼ਕਲ ਸਬਰ ਕਰਨਾ, ਲੇਕਿਨ ਸਬਰ ਕਰੋ, ਰੱਬ ਦੀ ਰਜ਼ਾ ਤੇ ਰਾਜ਼ੀ ਰਹੋ ਕਿ ਅੱਲਾ ਸੋਹਣਿਆ, ਰੱਬ ਸੋਹਣਿਆ, ਤੇਰਾ ਸ਼ੁਕਰ ਹੈ, ਤੂੰ ਜੋ ਵੀ ਕਰਨਾ ਬਿਹਤਰ ਕਰਨਾ, ਤੂੰ ਜੋ ਜਾਣਨਾ ਬਿਹਤਰ ਜਾਣਨਾ, ਤੂੰ ਜੋ ਵੀ ਕੀਤਾ ਬਿਲਕੁਲ ਸਹੀ ਕੀਤਾ। ਇਹਦੇ ਵਿੱਚ ਹੀ ਮੇਰੀ ਵਾਸਤੇ ਫਲਾਹ, ਕਾਮਯਾਬੀ ਹੈ। ਕਿਉਂਕਿ ਜੋ ਚੀਜ਼ਾਂ ਰੱਬ ਦੇ ਇਲਮ ਦੇ ਵਿੱਚ ਆ, ਉਹ ਸਾਡੇ 'ਚ ਨਹੀਂ। ਸਾਡਾ ਇਲਮ ਬਹੁਤ ਛੋਟਾ, ਬਹੁਤ ਨਾਕਸ। ਰੱਬ ਜਿਹੜਾ ਇਸ ਪੂਰੀ ਕਾਇਨਾਤ ਨੂੰ ਬਣਾ ਕੇ ਚਲਾਉਣ ਡਿਆ ਵਾ, ਇੱਕ ਇੱਕ ਚੀਜ਼ ਜਿਹੜੀ ਕਿ ਸਾਡੀ ਇਸ ਅੱਖਾਂ ਦੇ ਨਾਲ ਅਸੀਂ ਨਹੀਂ ਦੇਖ ਸਕਦੇ, ਉਹ ਵੀ ਚੀਜ਼ਾਂ ਨੂੰ ਰੱਬ ਰਿਜ਼ਕ ਦੇਣ ਡਿਆ ਵਾ, ਸਾਹ ਪਾਣੀ ਉਹਨਾਂ ਦਾ ਚੱਲਣ ਡਿਆ ਵਾ। ਕਿ ਸਭ ਦਾ ਖਾਲਕ ਮਾਲਕ ਰੱਬ ਸੋਹਣਾ ਵਾ ਤੇ ਉਹ ਹਰ ਚੀਜ਼ ਨੂੰ ਬਿਹਤਰ ਜਾਣਦਾ ਵਾ, ਉਹਨਾਂ ਬਿਹਤਰ ਕੋਈ ਨਹੀਂ ਕਰ ਸਕਦਾ। ਤੇ ਰੱਬ ਆਪਣੇ ਬੰਦੇ ਦਾ, ਆਪਣੇ ਜਿਹੜੀ ਪਿਆਰੀ ਮਖਲੂਕ ਉਹਨੇ ਬਣਾਈ ਹੈ, ਉਹਨਾਂ ਦਾ ਨੁਕਸਾਨ ਨਹੀਂ ਕਰ ਸਕਦਾ। ਸਭ ਦਾ ਭਲਾ ਕਰਦਾ ਰੱਬ ਸੋਹਣਾ। ਰੱਬ ਨੂੰ ਪਤਾ ਹੈ ਕਿ ਕਿਹਨੂੰ ਕਿਸ ਤਰ੍ਹਾਂ ਨਵਾਜ਼ ਕੇ ਉਹਦੀ ਮਦਦ ਕਰਨੀ ਹੈ ਤੇ ਕਿਸ ਤਰ੍ਹਾਂ ਕਿਸੇ ਕੋਲ ਲੈ ਕੇ ਉਹਨੂੰ ਦੇਖਣਾ ਹੈ ਕਿ ਉਹ ਸਬਰ ਕਰਦਾ ਹੈ ਕਿ ਮੇਰੇ ਤੇ ਸ਼ਿਕਵੇ ਸ਼ੁਰੂ ਕਰ ਦਿੰਦਾ ਮੇਰੇ ਨਾਲ। ਇਸ ਕਰਕੇ ਰੱਬ ਦੀ ਰਜ਼ਾ 'ਚ ਰਾਜ਼ੀ ਰਹਿਣਾ ਚਾਹੀਦਾ। ਜਦੋਂ ਤੁਸੀਂ ਰੱਬ ਦੀ ਰਜ਼ਾ 'ਚ ਰਾਜ਼ੀ ਰਹਿੰਦੇ ਹੋ ਨਾ, ਫਿਰ ਤੁਹਾਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੁੰਦਾ, ਤੁਹਾਡੀਆਂ ਸਿੱਧੀਆਂ ਹੀ ਪੈ ਜਾਂਦੀਆਂ, ਸਾਰੇ ਕੰਮ ਵਿਗੜੇ ਵੀ ਸਿੱਧੇ ਹੋ ਜਾਂਦੇ ਆ। ਬਾਕੀ ਵੀਰੋ, ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।